ਊੜਾ। ਊੜੈ ਉਪਮਾ ਤਾ ਕੀ ਕੀਜੈ ਜਾ ਕਾ ਅੰਤੁ ਨ ਪਾਇਆ। ਊੜਾ ਪੰਜਾਬੀ ਵਰਣਮਾਲਾ ਦਾ ਪਹਿਲਾ ਅੱਖਰ ਹੈ। ਊੜਾ, ਊੜੇ ਦੁਲੈਂਕੜੇ ਊ, ੜਾੜੇ ਕੰਨਾ ਊੜਾ, OORHA ਊੜਾ। ਊੜਾ ਵਰਨ ਵੀ ਹੈ ਅਤੇ ਮਾਤਰਾ ਵੀ, ਜਿਸ ਤੋਂ ਔਂਕੜ, ਦੁਲੈਂਕੜੇ, ਹੋੜਾ ਆਦਿ ਮਾਤਰਾ ਬਣਦੀਆਂ ਹਨ। ਊੜਾ ਅੱਖਰ ਦੀ ਪਛਾਣ ਵਾਸਤੇ ਇਸ ਤੋਂ ਬਣਨ ਵਾਲੇ ਸ਼ਬਦ ਊੜਾ ਊਠ, ਊੜਾ ਉੱਲੂ, ਊੜਾ ਊਠ, ਊੜਾ ਉੱਲੂ। ਐੜਾ। ਐੜੈ ਆਪ ਕਰੇ ਜਿਨ ਛੋਡੀ, ਜੋ ਕਿਛ ਕਰਨਾ ਸੋ ਕਰ ਰਹਿਆ। ਐੜਾ ਪੰਜਾਬੀ ਵਰਣਮਾਲਾ ਦਾ ਦੂਜਾ ਅੱਖਰ ਹੈ। ਐੜਾ, ਐੜੇ ਦੁਲਾਵਾਂ ਐ, ੜਾੜੇ ਕੰਨਾ ਐੜਾ, AIRHA ਐੜਾ। ਐੜਾ ਵਰਨ ਵੀ ਹੈ ਅਤੇ ਮਾਤਰਾ ਵੀ, ਜਿਸ ਤੋਂ ਕੰਨਾ, ਦੁਲਾਵਾਂ ਅਤੇ ਕਨੌੜੇ ਦੀ ਮਾਤਰਾ ਬਣਦੀ ਹੈ। ਐੜਾ ਅੱਖਰ ਦੀ ਪਛਾਣ ਵਾਸਤੇ ਇਸ ਤੋਂ ਬਣਨ ਵਾਲੇ ਸ਼ਬਦ ਐੜਾ ਆਰੀ, ਐੜਾ ਐਨਕ, ਐੜਾ ਔਰਤ। ਈੜੀ। ਈਵੜੀ ਆਦਿ ਪੁਰਖ ਹੈ ਦਾਤਾ ਆਪੇ ਸੱਚਾ ਸੋਈ। ਈੜੀ ਪੰਜਾਬੀ ਵਰਣਮਾਲਾ ਦਾ ਤੀਜਾ ਅੱਖਰ ਹੈ। ਈੜੀ ਬਿਹਾਰੀ ੜਾੜੇ ਬਿਹਾਰੀ ਈੜੀ, EERHEE ਈੜੀ। ਈੜੀ ਵਰਨ ਵੀ ਹੈ ਅਤੇ ਮਾਤਰਾ ਵੀ ਹੈ, ਜਿਸ ਤੋਂ ਸਿਹਾਰੀ, ਬਿਹਾਰੀ ਅਤੇ ਲਾਂ ਆਦਿ ਮਾਤਰਾ ਬਣਦੇ ਹਨ। ਈੜੀ ਅੱਖਰ ਦੀ ਪਛਾਣ ਵਾਸਤੇ ਇਸ ਤੋਂ ਬਣਨ ਵਾਲੇ ਸ਼ਬਦ ਈੜੀ ਇੱਟ, ਈੜੀ ਇੰਜਣ, ਈੜੀ ਇੱਟ, ਈੜੀ ਇੰਜਣ। ਅਸੀਂ ਪੜ੍ਹਿਆ ਹੈ ਕਿ ਪੰਜਾਬੀ ਵਰਣਮਾਲਾ ਦੇ ਪਹਿਲੇ ਤਿੰਨ ਅੱਖਰ ਊੜਾ, ਐੜਾ, ਈੜੀ ਵਰਨ ਵੀ ਹਨ ਅਤੇ ਮਾਤਰਾ ਵੀ ਹਨ। ਊੜਾ ਤੋਂ ਤਿੰਨ ਮਾਤਰਾ ਔਂਕੜ, ਦੁਲੈਂਕੜੇ ਅਤੇ ਹੋੜਾ ਬਣਦੇ ਹਨ। ਐੜਾ ਤੋਂ ਕੰਨਾ, ਦੁਲਾਵਾਂ ਅਤੇ ਕਨੌੜਾ ਬਣਦੇ ਹਨ। ਈੜੀ ਤੋਂ ਸਿਹਾਰੀ, ਬਿਹਾਰੀ ਅਤੇ ਲਾਂ ਮਾਤਰਾ ਬਣਦੀਆਂ ਹਨ। ਇਸ ਤੋਂ ਇਲਾਵਾ ਇੱਕ ਮਾਤਰਾ ਟਿੱਪੀ ਹੈ ਜੋ ਨੰਨੇ ਦੀ ਆਵਾਜ਼ ਦਿੰਦੀ ਹੈ ਅਤੇ ਇੱਕ ਸਹਾਇਕ ਮਾਤਰਾ ਬਿੰਦੀ ਹੈ ਜੋ ਕਿਸੇ ਹੋਰ ਮਾਤਰਾ ਦੇ ਨਾਲ ਲੱਗਦੀ ਹੈ। ਅੱਖਰ ਨੂੰ ਦਬਾ ਕੇ ਬੋਲਣ ਲਈ ਸਹਾਇਕ ਮਾਤਰਾ ਅੱਧਕ ਦੀ ਵਰਤੋਂ ਹੁੰਦੀ ਹੈ।
ਸੱਸਾ। ਸੱਸੈ ਸੋਇ ਸ੍ਰਿਸ਼ਟ ਜਿਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੱਸਾ ਪੰਜਾਬੀ ਵਰਨਮਾਲਾ ਦਾ ਚੌਥਾ ਅੱਖਰ ਹੈ। ਸੱਸਾ, ਸੱਸੇ ਅੱਧਕ ਸੱਸੇ ਕੰਨਾ ਸੱਸਾ, SASSA ਸੱਸਾ। ਸੱਸਾ ਅੱਖਰ ਦੀ ਪਛਾਣ ਵਾਸਤੇ ਇਸ ਤੋਂ ਬਣਨ ਵਾਲੇ ਸ਼ਬਦ ਹਨ: ਸੱਸਾ ਸੱਪ, ਸੱਸਾ ਸਲੇਟ। ਮੁਹਾਰਨੀ ਵਿੱਚ ਮਾਤਰਾ ਸਹਿਤ ਸੱਸਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਹਨ। ਸੱਸਾ ਮੁਕਤਾ, ਸੱਸੇ ਕੰਨਾ ਸਾ, ਸੱਸੇ ਕੰਨਾ ਉੱਤੇ ਬਿੰਦੀ ਸਾਂ, ਸੱਸੇ ਸਿਹਾਰੀ ਸੇ, ਸੱਸੇ ਬਿਹਾਰੀ ਸੀ, ਸੱਸੇ ਔਂਕੜ ਸੁ, ਸੱਸੇ ਦੁਲੈਂਕੜੇ ਸੂ, ਸੱਸੇ ਲਾਵਾਂ ਸੇ, ਸੱਸੇ ਦੁਲਾਵਾਂ ਸੈ, ਸੱਸੇ ਹੋੜਾ ਸੋ, ਸੱਸੇ ਕਨੌੜਾ ਸੌ, ਸੱਸੇ ਟਿੱਪੀ ਸੰ। ਹਾ ਹਾ। ਹਾਹੈ ਹੋਰ ਨ ਕੋਈ ਦਾਤਾ ਜੀ ਉਪਾਏ ਜਿਨ ਰਿਜ਼ਕ ਦੀਆ। ਹਾਹਾ ਪੰਜਾਬੀ ਵਰਨਮਾਲਾ ਦਾ ਪੰਜਵਾਂ ਅੱਖਰ ਹੈ। ਹਾ ਹਾ, ਹਾਹੇ ਕੰਨਾ ਹਾਹੇ ਕੰਨਾ ਹਾ ਹਾ, HAHA ਹਾ ਹਾ। ਹਾਹਾ ਅੱਖਰ ਦੀ ਪਛਾਣ ਵਾਸਤੇ ਇਸ ਤੋਂ ਬਣਨ ਵਾਲੇ ਸ਼ਬਦ ਹਨ: ਹਾਹਾ ਹੱਥ, ਹਾਹਾ ਹਾਥੀ। ਮੁਹਾਰਨੀ ਵਿੱਚ ਮਾਤਰਾ ਸਹਿਤ ਹਾਹਾ ਅੱਖਰ ਦੀਆਂ ਧੁਨੀਆਂ ਇਸ ਤਰ੍ਹਾਂ ਬਣਦੀਆਂ ਹਨ। ਹਾਹਾ ਮੁਕਤਾ, ਹਾਹੇ ਕੰਨਾ ਹਾ, ਹਾਹੇ ਕੰਨਾ ਉੱਤੇ ਬਿੰਦੀ ਹਾਂ, ਹਾਹੇ ਸਿਹਾਰੀ ਹੇ, ਹਾਹੇ ਬਿਹਾਰੀ ਹੀ, ਹਾਹੇ ਔਂਕੜ ਹੂ, ਹਾਹੇ ਦੁਲੈਂਕੜੇ ਹੂ, ਹਾਹੇ ਲਾਵਾਂ ਹੇ, ਹਾਹੇ ਦੁਲਾਵਾਂ ਹੈ, ਹਾਹੇ ਹੋੜਾ ਹੋ, ਹਾਹੇ ਕਨੌੜਾ ਹੌ, ਹਾਹੇ ਟਿੱਪੀ ਹੰ। ਪੰਜਾਬੀ ਵਰਨਮਾਲਾ ਦੇ ਸਿੱਖੇ ਅੱਖਰਾਂ ਨੂੰ ਆਓ ਦੁਬਾਰਾ ਇੱਕ ਵਾਰ ਫਿਰ ਦੁਹਰਾਉਂਦੇ ਹਾਂ। ਊੜਾ, ਐੜਾ, ਈੜੀ, ਸੱਸਾ, ਹਾਹਾ। ਇਹਨਾਂ ਪੰਜਾਂ ਅੱਖਰਾਂ ਨੂੰ ਖੁੱਲ੍ਹੇ ਮੂੰਹ ਨਾਲ ਵੱਖ-ਵੱਖ ਲਹਿਜੇ ਵਿੱਚ ਬੋਲਿਆ ਜਾਂਦਾ ਹੈ।